ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Rana nirman। ਅੱਜ ਲੋਹੜੀ ਦਾ ਤਿਉਹਾਰ ਹੈ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਕਹਿੰਦਾ ਵੀ ਸਾਰਿਆਂ ਤੇ ਰੱਬ ਮਿਹਰ ਭਰਿਆ ਹੱਥ ਰੱਖੇ। ਤੇ ਮੇਰੀ ਇੱਕ ਬੇਨਤੀ ਹੈ ਜੀ, ਜੋ ਬੱਚੇ ਵੀ ਹੁਣ ਪਤੰਗਬਾਜ਼ੀ ਦਾ ਸੀਜ਼ਨ ਸ਼ੁਰੂ ਹੋ ਗਿਆ, ਪਤੰਗਬਾਜ਼ੀ ਬੱਚਿਆਂ ਨੂੰ ਉਹ ਜਿਹੜੀ ਚਾਈਨਾ ਡੋਰ ਆਉਂਦੀ ਹੈ ਵੀ ਉਹ ਨਾ ਲੈ ਕੇ ਦਿਓ। ਸਿੰਪਲ ਡੋਰ ਹੁੰਦੀ ਹੈ, ਜੇ ਬੱਚੇ ਖਹਿੜੇ ਪੈਂਦੇ ਨੇ ਤਾਂ ਉਹਦੇ ਨਾਲ ਬੱਚਿਆਂ ਨੂੰ ਆਪ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਇਹਦੇ ਨਾਲ ਬਹੁਤ ਨੁਕਸਾਨ ਨੇ। ਜਿਹੜੀ ਉਹ ਚਾਈਨਾ ਡੋਰ ਆ, ਕਈਆਂ ਦੇ ਗਲ ਕੱਟੇ ਜਾਂਦੇ ਨੇ, ਐਕਸੀਡੈਂਟ ਹੁੰਦੇ ਨੇ, ਕਈ ਜ਼ਿਆਦਾ ਉਹ ਜਾਨਵਰ ਜਿਹੜੇ ਵਿਚਾਰੇ ਉੱਪਰ ਉੱਡਦੇ ਫਿਰਦੇ ਨੇ, ਉਹ ਫਸ ਕੇ ਉਹਨਾਂ ਦੇ ਖੰਭ ਕੱਟੇ ਜਾਂਦੇ ਨੇ ਤੇ ਉਹ ਮਰ ਜਾਂਦੇ ਨੇ। ਤੇ ਜੀ ਆਪਣੀ ਇਹੀ ਜ਼ਿੰਮੇਵਾਰੀ ਬਣਦੀ ਆ ਜੀ, ਬੱਚਿਆਂ ਨੂੰ ਸਮਝਾਓ ਤੇ ਇਹ ਚਾਈਨਾ ਡੋਰ ਨਾ ਵਰਤੋ। ਬੱਚਿਆਂ ਨੂੰ ਹੋਰ ਵੀ ਖੇਡਾਂ ਨੇ, ਕਿਸੇ ਹੋਰ ਖੇਡ ਪਿੱਛੇ ਲਾਓ। ਤੇ ਬਸ ਇਹੀ ਬੇਨਤੀ ਹੈ ਜੀ। ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸਤਿ ਸ਼੍ਰੀ ਅਕਾਲ ਜੀ।